ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਜੋ ਇੱਕ ਸ਼ਖਸ ਦੇ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ, ਉਸ ਮਾਮਲੇ ਦੇ ਵਿੱਚ ਅੱਜ ਹਰਜਿੰਦਰ ਸਿੰਘ Dhami ਘਟਨਾ ਸਥਾਨ ਦੇ ਉੱਤੇ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਨੇੜੇ ਸੋਮਵਾਰ ਦੇਰ ਰਾਤ ਕੰਪਲੈਕਸ ਦੇ ਕੋਲ ਸ਼੍ਰੀ ਗੁਰੂ ਅਰਜਨ ਨਿਵਾਸ ਸਰਾਏ ਦੇ ਬਾਹਰ ਗੁਟਕਾ ਸਾਹਿਬ ਦੇ ਅੰਗ ਜੋ ਨੇ ਉਹ ਪਾੜ ਕੇ ਸੁੱਟੇ ਗਏ, ਉਸ ਦੀ ਬੇਅਦਬੀ ਦਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਗੁਰਪ੍ਰੀਤ ਸਿੰਘ ਨਾਮ ਦਾ ਸ਼ਖਸ, ਜਿਸ ਨੂੰ ਲੋਕਾਂ ਦੇ ਵੱਲੋਂ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਔਰ ਉਸ ਤੋਂ ਬਾਅਦ SGPC ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਹੁਣ ਵੱਡੇ ਸਵਾਲ ਇਸ ਲਈ ਵੀ ਖੜੇ ਹੋ ਰਹੇ ਨੇ ਕਿਉਂਕਿ ਘੱਲੂਘਾਰਾ ਦਿਵਸ ਦੇ ਚੱਲਦਿਆਂ ਕੰਪਲੈਕਸ ਦੇ ਨੇੜੇ ਕਾਫੀ ਸਿਕਿਉਰਿਟੀ ਹੈ, ਸੁਰੱਖਿਆ ਵਧਾਈ ਗਈ ਹੈ। ਇਸ ਸਭ ਦੇ ਬਾਵਜੂਦ ਅਜਿਹੀ ਘਟਨਾ ਦਾ ਵਾਪਰਨਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਤਾਂ ਖੜੇ ਕਰਦਾ ਹੀ ਹੈ। ਹਰਜਿੰਦਰ ਸਿੰਘ Dhami ਹੁਣਾਂ ਦੇ ਵੱਲੋਂ ਵੀ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ ਨੇ ਤੇ ਨਾਲ ਦੇ ਨਾਲ ਉਹਨਾਂ ਦੇ ਵੱਲੋਂ ਇਹ ਵੀ ਖਦਸ਼ਾ ਪ੍ਰਗਟ ਕੀਤਾ ਗਿਆ ਹੈ ਕਿ ਜਦੋਂ ਵੀ ਅਜਿਹੇ ਕਿਸੇ ਅਨਸਰ ਨੂੰ ਸੰਗਤ ਦੇ ਵੱਲੋਂ ਕਾਬੂ ਕੀਤਾ ਜਾਂਦਾ ਹੈ ਔਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਇਹ ਮਾਮਲੇ ਠੰਡੇ ਬਸਤੇ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਵਿਅਕਤੀ ਮਾਨਸਿਕ ਤੌਰ ਉੱਤੇ ਠੀਕ ਨਹੀਂ ਸੀ, ਉਸ ਦਾ ਮਾਨਸਿਕ ਤਵਾਜ਼ਨ ਵਿਗੜਿਆ ਹੋਇਆ ਸੀ, ਇਸ ਲਈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਇਹ ਜੋ ਗੁਰਪ੍ਰੀਤ ਸਿੰਘ ਨਾਮ ਦਾ ਸ਼ਖਸ ਹੈ, ਇਸ ਨੂੰ ਲੈ ਕੇ ਜੋ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਕਿ ਇਹ ਹਰਮੰਦਰ ਸਾਹਿਬ ਦੇ ਨੇੜੇ ਹੀ ਰਹਿੰਦਾ ਸੀ ਔਰ ਇਸ ਨੇ ਤਿੰਨ ਗੁਟਕਾ ਸਾਹਿਬ ਲਏ ਸੀ ਔਰ ਉਹਨਾਂ ਦੇ ਅੰਗ ਪਾੜਦਾ ਹੋਇਆ ਇਹ ਗਲੀ ਦੇ ਵਿੱਚੋਂ ਲੰਘ ਰਿਹਾ ਸੀ ਔਰ ਸੰਗਤ ਨੇ ਦੇਖਿਆ ਔਰ ਉਹਨਾਂ ਨੇ ਇਸ ਨੂੰ ਕਾਬੂ ਕੀਤਾ, ਕੁੱਟਮਾਰ ਵੀ ਇਸ ਦੇ ਨਾਲ ਹੋਈ ਹੈ ਤੇ ਉਸ ਤੋਂ ਬਾਅਦ SGPC ਦੇ ਹਵਾਲੇ ਇਸ ਨੂੰ ਕਰ ਦਿੱਤਾ ਗਿਆ ਹੈ। ਹਰਜਿੰਦਰ ਸਿੰਘ Dhami ਹੁਣਾਂ ਦੇ ਵੱਲੋਂ ਅਜਿਹੇ ਅਨਸਰਾਂ ਦੇ ਖਿਲਾਫ ਮੌਤ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਕਿ ਸਖਤ ਤੋਂ ਸਖਤ ਸਜ਼ਾ ਜੋ ਹੈ ਅਜਿਹੇ ਅਨਸਰਾਂ ਨੂੰ ਮਿਲਣੀ ਚਾਹੀਦੀ ਹੈ, ਤਦ ਹੀ ਅਜਿਹੀਆਂ ਘਟਨਾਵਾਂ ਨੂੰ ਠੱਲ ਪੈ ਸਕੇਗੀ। ਫਿਲਹਾਲ ਪੱਤਰਕਾਰਾਂ ਦੇ ਨਾਲ ਜੋ ਗੱਲਬਾਤ ਕੀਤੀ ਗਈ, ਜੋ ਬਿਆਨ SGPC ਪ੍ਰਧਾਨ ਹਰਜਿੰਦਰ ਸਿੰਘ Dhami ਹੁਣਾਂ ਦੇ ਸਾਹਮਣੇ ਆਏ ਨੇ, ਆਓ ਉਹ ਸੁਣਦੇ ਹਾਂ।
ਕੱਲ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ।
ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਣ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਿਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ ਐਫ ਆਈ ਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ, ਇਹਦੀ ਸਾਜ਼ਿਸ਼ ਤਾਂ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸੋ ਬੜੀ ਵੱਡੀ ਦੁਖਦਾਈ ਘਟਨਾ ਆ ਇਹ, ਮੈਂ ਨਿੰਦਾ ਤਾਂ ਨਹੀਂ ਕਰਦਾ ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਤਰਕ ਹੋ ਜਾਣ, ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ, ਡੈਥ ਸੈਂਟੈਂਸ ਕਰ ਦਿੱਤਾ ਜਾਵੇ, ਤੇ ਸ਼ਾਇਦ ਫਿਰ ਥੋੜੀ ਬਹੁਤੀ ਖਰੋਤ ਆਵੇ, ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ, ਕਿੱਥੇ ਚਲ ਜਾਂਦੇ ਆ।
ਤੁਸੀਂ ਮੰਗ ਕਰਦੇ ਹੋ ਕਿ ਸ- ਮੌਤ ਦੀ ਸਜ਼ਾ ਦਿੱਤੀ ਜਾਵੇ ਜੀ?
Dhami ਸਾਹਿਬ, ਇੱਥੋਂ ਤੱਕ ਕਿ ਸੱਚਖੰਡ ਦੇ ਅੰਦਰ,
ਮੈਂ ਤਾਂ ਮੈਂ ਤਾਂ ਸ਼ੁਰੂ ਤੋਂ ਫਰੋਮ the very beginning ਇਹ ਗੱਲ ਦੀ ਕਰ ਰਿਹਾ ਵੀ ਇਹਦੇ 'ਚ ਜਿੰਨਾ ਚਿਰ ਕੈਪੀਟਲ ਪਨਿਸ਼ਮੈਂਟ ਨਹੀਂ ਆਪਾਂ ਕਰਦੇ, ਓਨਾ ਚਿਰ ਇਹ ਬੇਅਦਬੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ। ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦੁਆਲੇ, ਤੇ ਇੱਕ ਸਵਾਲ ਤਾਂ ਉੱਠਦਾ ਹੀ ਆ ਨਾ।
Dhami ਸਾਹਿਬ, ਪਹਿਲਾਂ ਦਰਬਾਰ ਸਾਹਿਬ ਦੇ ਅੰਦਰ ਵੀ ਬੇਅਦਬੀ ਹੋ ਚੁੱਕੀ ਆ, ਉਸ ਮਾਮਲੇ 'ਚ ਹੁਣ ਤੱਕ ਪੁਲਿਸ ਦੀ ਜਾਂਚ ਕਿੱਥੇ ਪਹੁੰਚੀ ਜਾਂ ਕੋਈ ਤੁਹਾਨੂੰ ਲੱਗਦਾ ਕਿ ਪੁਲਿਸ ਨੇ ਕੁਝ?
ਕੇਸਗੜ੍ਹ ਸਾਹਿਬ ਦਾ ਵੀ ਕੋਈ ਰਿਪੋਰਟ ਜਿਹੜੀ ਹਾਲੇ ਤੱਕ ਜਨਤਕ ਨਹੀਂ ਕੀਤੀ ਗਈ।
ਦੇਖੋ, ਜਿਹੜੀ ਕੇਸ ਕਰਦੀ ਸੀ ਉਹ ਜਿਹੜਾ ਫੜਿਆ ਗਿਆ ਸੀਗਾ ਉਹਨੂੰ ਪੰਜ ਸਾਲ ਦੀ ਕੈਦ ਹੋ ਗਈ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਕੀਲ ਕੀਤੇ ਸੀ। ਤੇ ਜਿਹੜੀ ਇੱਥੇ ਹੋਈ ਆ ਉਹ ਇੱਥੇ ਵਾਲੀ ਤਾਂ ਬਸ ਉਹ ਨਾਲ ਹੀ ਦਫਨ ਹੋ ਗਈ ਸਾਰਾ ਕੁਝ ਹੀ। ਇਸੇ ਗੱਲ ਦਾ ਤਾਂ ਰੋਣਾ ਆ ਭਈ ਸਰਕਾਰ ਜਿਹੜੀ ਆ ਜਾਂ ਸਰਕਾਰ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਡੂੰਘਿਆਈ ਤੱਕ ਨਹੀਂ ਜਾਂਦਾ, ਗੋਂਗਲਾਂ ਦੇ ਉੱਤੋਂ ਸਿਰਫ ਮਿੱਟੀ ਝਾੜ ਦਿੰਦਾ।
ਇਸ ਮਾਮਲੇ 'ਚ ਹੁਣ ਕੋਈ ਨਿਰਪੱਖ ਜਾਂਚ ਦੀ ਉਮੀਦ ਹੈ ਜੀ ਕਿ ਪਹਿਲਾਂ ਵਾਂਗੂ ਲੀਪਾ ਪੋਚੀ ਕੀਤੀ ਜਾਊ?
ਆ ਆ ਪ੍ਰਤਾਪ ਸਿੰਘ ਹੁਣੀ ਮਿਲਣਗੇ ਜੱਜ ਆ ਕੇ ਐਸਐਸਪੀ ਸਾਹਿਬ ਨੂੰ, ਕਮਿਸ਼ਨਰ ਨੂੰ ਵੀ, ਵੀ ਇਹਦੀ ਡੂੰਘਾਈ ਤੱਕ ਜਾਂਚ ਕੀਤੀ ਜਾਵੇ, ਸਾਡੀ ਹੁਣ ਤਾਂ ਤਸੱਲੀ ਨਹੀਂ ਹੋਣੀ ਵੀ ਗ੍ਰਿਫਤਾਰੀ ਪਾਈ ਬੰਦਾ ਜੇਲ੍ਹ 'ਚ ਚਲੇਗਾ ਜੀ, ਇਹ ਮੈਂਟਲ ਰਿਟਾਰਡ ਆ, ਤੇ ਕੱਲ੍ਹ ਨੂੰ ਮਿਲਣਗੇ ਜਾ ਕੇ।
ਯਾਨੀ ਤੁਸੀਂ ਸਜ਼ਾਏ ਮੌਤ ਦੀ ਜਿਹੜੀ ਆ ਉਹ ਮੰਗ ਕਰਦੇ ਹੋ?
ਇਹ ਮੈਂ ਫਰਾਉਂਦਾ ਬੈਰੀ ਬਿਗਨੇ, ਮੈਂ ਪਹਿਲਾਂ ਵੀ ਕਿਹਾ ਜਦੋਂ ਦੀ ਇੱਥੇ ਬੇਅਦਬੀ ਵੱਡੀ ਹੋਈ ਆ, ਮੈਂ ਉਦੋਂ ਪਹਿਲਾਂ ਵੀ ਕਹਿੰਦਾ ਰਿਹਾ, ਜਾਂ ਜਿਸਲੇ ਵੇਲੇ ਅਕਾਲੀ ਸਰਕਾਰ ਸੀ ਉਸ ਵੇਲੇ ਵੀ ਇਹ ਗੱਲਾਂ ਚੱਲਦੀਆਂ ਰਹੀਆਂ ਤੇ ਸ਼ਾਇਦ ਕੁਝ ਸੋਧਾਂ ਹੋਈਆਂ ਵੀ ਸੀ ਵੀ ਇਹਦੀ ਜਿਹੜੀ ਪਨਿਸ਼ਮੈਂਟ ਆ ਉਹ ਸਵੀਅਰ ਕੀਤੀ ਜਾਵੇ, ਤਾਂ ਕਿ ਕਿਉਂਕਿ ਮੈਂ ਕਿਸੇ ਨੂੰ ਨਿੰਦਾ ਨਹੀਂ ਜਾਂ ਮੈਂ ਕਿਸੇ ਦਾ ਇਹ ਕੋਈ ਮੈਂ ਤਾਂ ਕਨਸਪੀਰੇਟਸ ਨਹੀਂ ਕਰਦਾ ਜਾਂ ਕਿਸੇ ਨੂੰ ਮੈਂ ਇੰਟਿਊਸ਼ਨ ਨਹੀਂ ਦਿੰਦਾ, ਪਰ ਮੇਰਾ ਮੰਨ ਲਓ ਜਿੰਨੇ ਕੁ ਵੀ ਇਹ ਆਉਂਦੇ ਆ ਸਿਰਫ ਗੁਰਬਾਣੀ ਦੇ ਆ ਕੇ ਸਤਿਗੁਰੂ ਜੀ ਦੇ ਗੁਟਕਿਆਂ ਦੀ ਬੇਅਦਬੀ ਜਾਂ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਕਰਦੇ, ਇੱਕ ਸਵਾਲੀਆ ਚਿੰਨ੍ਹ ਆ ਜਿਹੜਾ ਬਹੁਤ ਵੱਡਾ ਜਿਹੜਾ ਆਨਸਰ ਮੰਗਦਾ।
ਅੱਜ ਹਜ਼ੂਰੀ ਰਾਗੀ ਭਾਈ ਇੰਦਰਜੀਤ ਸਿੰਘ ਦਾ ਦੇਹਾਂਤ ਹੋਇਆ।
ਉਹਦੀ ਮੈਂ ਜਿੰਨੀ ਮੈਂ ਸਮਝਦਾ ਦੁੱਖ ਦਾ ਸਮਾਂ ਆ, ਲੰਬਾ ਅਰਸਾ ਇੱਥੇ ਸੇਵਾ ਵੀ ਕਰਕੇ ਗਏ ਆ, ਪਰ ਇਹ ਸਵਾਸਾਂ ਦੀ ਪੂੰਜੀ ਆ, ਜਿੱਲੇ ਕਰਤੇ ਦਾ ਹੁਕਮ ਆ ਜਾਂਦਾ ਫਿਰ ਹਰ ਇੱਕ ਨੂੰ ਜਾਣਾ ਪੈਂਦਾ ਹੈ। ਵੱਡਾ ਦੁੱਖ ਆ, ਪਰ ਗੁਰੂ ਚਰਨਾਂ ਦੇ ਵਿੱਚ ਅਰਦਾਸ ਵੀ ਆ ਕਿ ਸਤਿਗੁਰੂ ਜੀ ਤੁਸੀਂ ਉਹਨਾਂ ਨੂੰ ਆਪ ਗੁਰ ਸ਼ਬਦ ਦੇ ਲੜ ਲਾਇਆ ਸੀ ਤੇ ਆਪ ਹੀ ਉਹਨਾਂ ਦੇ ਸਹਾਈ ਹੋਵੋਗੇ। ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਦੇ ਤੇ ਇਹ ਵੀ ਕਾਮਨਾ ਕਰਦੇ ਵੀ ਸਤਿਗੁਰੂ ਜੀ ਇਹਨਾਂ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨ।
ਸਾਂਭ ਸੰਭਾਲ ਕਰਨੀ ਪਵੇਗੀ।
ਦੇਖੋ, ਸੇਵਾ ਸੰਭਾਲ ਤਾਂ ਖਾਲਸਾ ਆਪਣੇ ਗੁਰਦੁਆਰਾ ਸਾਹਿਬਾਨਾਂ ਦੀ ਆਪ ਹੀ ਕਰਦਾ ਆ।
ਜੀ
ਪਰ ਸੁਰੱਖਿਆ ਨਹੀਂ ਲੱਗਦਾ ਹੋਰ ਚੌਕਸੀ ਦੀ ਲੋੜ ਆ ਫਿਰ।
ਤੇ ਨਹੀਂ ਚੌਕਸੀ ਹੁਣ ਤੁਸੀਂ ਦੇਖ ਲਓ ਵੀ ਇੱਥੇ ਚੱਪੇ ਚੱਪੇ ਦੇ ਉੱਤੇ ਆਪਣੇ ਕੈਮਰੇ ਲੱਗੇ ਹੋਆ, ਸਾਡੇ ਆਪਣਾ ਕਰਮਚਾਰੀ ਆ ਇੱਕ ਇਮੀ ਇਮੀਡੀਏਟ ਉਹਨੇ ਉਹਲੇ ਐਕਸ਼ਨ ਵੀ ਕੀਤਾ ਇਹਦੇ ਤੇ, ਤੇ ਇਹੋ ਹੀ ਆਪਣੇ ਹੁਣ ਆਪਾਂ ਚੌਕਸੀ ਵਧਾ ਸਕਦੇ ਹਾਂ, ਬਾਕੀ ਕਿਸੇ ਦੀ ਇੰਟਿਊਸ਼ਨ ਕੀ ਆ ਉਹ ਤਾਂ ਹੁਣ ਉਹਦੇ ਅੰਦਰ ਵੜ ਕੇ ਨਹੀਂ ਦੇਖਿਆ ਜਾ ਸਕਦਾ।
ਜੀ ਜੀ ਪਰ ਲੱਗਦਾ ਕਿ ਜੇ ਉੱਥੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਾ ਹੁੰਦੇ ਤਾਂ ਵੱਡੀ ਘਟਨਾ ਵਾਪਰ ਸਕਦੀ ਸੀ।
ਚਲੋ ਇਹ ਤਾਂ ਹੁਣ ਕਿਉਂਕਿ ਸੰਗਤ ਜਿੱਲੇ ਹੋਵੇ, ਦੇਖੋ ਸੰਗਤ ਦਾ ਰੋਹ ਆ, ਗੁਰੂ ਸਾਹਿਬ ਤੇ ਆਸਥਾ ਆ, ਤੇ ਜਿੱਲੇ ਸਿੱਖ ਦੇਖਦਾ ਵੀ ਗੁਰਬਾਣੀ ਦਾ ਨਿਰਾਦਰ ਹੁੰਦਾ ਤੇ ਖੂਨ ਤਾਂ ਸਾਰਿਆਂ ਦਾ ਖੌਲਦਾ ਹੀ ਆ ਨਾ ਫਿਰ ਉੱਥੇ।
ਜੀ, ਪਰ ਲੱਗਾ ਇਹਨਾਂ ਦਿਨਾਂ ਦੇ ਵਿੱਚ ਇਹ ਚੀਜ਼ਾਂ ਕੀਤੀਆਂ ਨੇ, ਮਾਹੌਲ ਖਰਾਬ ਕੀਤਾ ਜਾ ਰਿਹਾ ਕਿਉਂਕਿ ਲੋਕ ਚੁਰਾਸੀ ਨਹੀਂ ਭੁੱਲ ਰਹੇ।
ਇਹ ਮੈਂ ਮੈਂ ਆਪ ਤੁਹਾਡੇ ਜਰੀਏ ਹੈਗੇ ਨਾ, ਤੁਸੀਂ ਵੀ ਤਾਂ ਮੇਰਾ ਭਰਾ ਹੀ ਆ, ਮੀਡੀਆ ਕਰਮਚਾਰੀ ਤਾਂ ਕੀ ਆ ਵੀ ਕਿਉਂ ਵਾਪਰ ਰਹੀਆਂ, ਇਹਨੂੰ ਆਪਾਂ ਇੱਕ ਸਵਾਲੀਆ ਚਾਹੁੰਦੇ ਆ ਜਿਹਦਾ ਜਿਹਦਾ ਆਨਸਰ ਆਉਣਾ ਚਾਹੀਦਾ ਹੈ।
ਜੀ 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 ਪਰ ਲੱਗਦਾ ਪ੍ਰਸ਼ਾਸਨ ਜਾਂ ਸਰਕਾਰਾਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਨੇ ਮੁੜ ਕੇ।
ਪ੍ਰਸ਼ਾਸਨ ਪ੍ਰਸ਼ਾਸਨ ਦੇਖੋ ਪਰਚਾ ਦਰਜ ਕਰ ਲੈਂਦਾ, ਗ੍ਰਿਫਤਾਰੀ ਪਾ ਦਿੰਦਾ, ਦਸਾਂ ਦਿਨਾਂ ਬਾਅਦ ਆ ਜਾਂਦਾ ਵੀ ਜੇ ਮੈਂਟਲੀ ਰਿਟਾਇਰਡ ਆ, ਇੰਨਾ ਕਹਿ ਕੇ ਸਾਰ ਲੈਂਦੇ ਆ, ਉਹਦਾ ਨਾ ਕੋਈ ਸਾਨੂੰ ਪਤਾ ਲੱਗਦਾ ਵੀ ਗਾਹਾਂ ਕੇਸ 'ਚ ਕੀ ਬਣਿਆ।
ਹੂੰ ਜੀ ਹੂੰ ਜੀ।
ਆ ਇੱਕ ਸਿਰਫ ਅਸੀਂ ਕੇਸਗੜ੍ਹ ਵਾਲਾ ਸੀਗਾ ਜਿਹਦੇ 'ਚ ਪੰਜ ਸਾਲ ਦੀ ਉਹਨੂੰ ਕੈਦ ਹੋਈ ਆ।
ਦੂਸਰੇ ਪਾਸੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਸ ਦੇ ਖਿਲਾਫ ਮਾਮਲਾ ਵੀ ਦਰਜ ਹੋ ਚੁੱਕਿਆ ਹੈ ਤੇ ਉਕਤ ਦੋਸ਼ੀ ਦੇ ਕੋਲੋਂ ਪੁੱਛਗਿੱਛ ਜੋ ਹੈ ਉਹ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ SGPC ਪ੍ਰਧਾਨ ਹੁਣਾਂ ਦੇ ਵੱਲੋਂ ਜ਼ਰੂਰ ਸਵਾਲ ਜੋ ਨੇ ਉਹ ਖੜੇ ਕੀਤੇ ਗਏ ਨੇ। ਫਿਲਹਾਲ ਇਸ ਪੂਰੇ ਘਟਨਾਕ੍ਰਮ ਦੇ ਉੱਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.